ਸਰ, ਪੂਰੀ ਘਟਨਾ ਇਸ ਸਮੇਂ ਪੂਰੇ ਲੋਕਾਂ ਦੇ ਜ਼ਿਹਨ ਦੇ ਵਿੱਚ ਹੈ। ਮੈਂ ਥੋੜ੍ਹਾ ਜਿਹਾ ਬਿਆਨ ਕਰਨ ਦੀ ਕੋਸ਼ਿਸ਼ ਕੀਤੀ। ਮੈਂ ਪਾਕਿਸਤਾਨ ਦੇ ਚੀਫ ਆਫ ਆਰਮੀ ਜਿਹੜੇ ਹੈਗੇ ਨੇ ਆਸਿਮ ਮੁਨੀਰ, ਉਹਨਾਂ ਦੀ ਸਟੇਟਮੈਂਟ ਵੀ ਸੁਣਵਾਈ। ਇਸ ਸਮੇਂ ਇੰਡੀਅਨ ਆਰਮੀ ਦੇ ਜ਼ਿਹਨ ਦੇ ਵਿੱਚ ਕੀ ਕੁਝ ਚੱਲ ਰਿਹਾ ਹੋਏਗਾ, ਲੋਕਾਂ ਦੇ, ਸਰਕਾਰ ਦੇ ਜਿਹੜੇ ਡਿਸਾਈਡਿੰਗ ਚੇਅਰਸ ਦੇ ਉੱਤੇ ਬੈਠੇ ਨੇ, ਉਹਨਾਂ ਦੇ ਜ਼ਿਹਨ ਦੇ ਵਿੱਚ ਇਸ ਸਥਿਤੀ ਨੂੰ ਕਿਸ ਤਰੀਕੇ ਨਾਲ ਸਮਝਿਆ ਜਾ ਰਿਹਾ ਹੈ ਜਾਂ ਦੇਖਿਆ ਜਾ ਰਿਹਾ? ਲੋਕਾਂ ਦੀਆਂ ਭਾਵਨਾਵਾਂ ਮੈਂ ਬਿਆਨ ਇਸ ਕਰਕੇ ਕੀਤੀਆਂ ਕਿਉਂਕਿ ਸੋਸ਼ਲ ਮੀਡੀਆ ਦੇ ਉੱਤੇ ਮੈਂ ਪੜ੍ਹ ਰਿਹਾ ਹਾਂ, ਦੇਖ ਰਿਹਾ ਹਾਂ, ਲੋਕਾਂ ਦਾ ਗੁੱਸਾ ਹੈ ਜਿਸ ਦੇ ਵਿੱਚ ਉਹ ਜ਼ਿਕਰ ਕਰਦੇ ਆ ਕਿ ਸਬਕ ਸਿਖਾ ਦਿਓ ਜਾ ਕੇ।
ਇਸ ਤੋਂ ਪਹਿਲਾਂ ਕਿ ਅਸੀਂ ਆਪਣੀ ਸਰਕਾਰ ਜਾਂ ਆਪਣੀ ਫੌਜ ਦਾ ਰਿਐਕਸ਼ਨ ਦੇ ਬਾਰੇ ਗੱਲ ਕਰੀਏ, ਆਪਾਂ ਨੂੰ ਇਸ ਇਨਸੀਡੈਂਟ ਦੇ ਪੂਰੇ ਕੰਟੈਕਸਟ ਨੂੰ ਸਮਝਣਾ ਪਏਗਾ।
ਜੀ ਜੀ
ਪਹਿਲੀ ਗੱਲ, ਪਾਕਿਸਤਾਨ ਦੀ ਜੋ ਪਾਲਿਸੀ ਹੈ ਹਿੰਦੁਸਤਾਨ ਦੇ ਅਗੇਂਸਟ ਜਾਂ ਭਾਰਤ ਦੇ ਅਗੇਂਸਟ, ਉਹ ਹੈ ਆਫੀਸ਼ੀਅਲ ਪਾਲਿਸੀ ਹੈ to break India into manageable size by indulging in thousand cuts. तो उनकी ਜੋ ਏਮ ਹੈ ਟੂ ਬ੍ਰੇਕ ਇੰਡੀਆ ਔਰ ਉਹਨਾਂ ਦੀ ਜਿਹੜੀ ਸਟ੍ਰੈਟਜੀ ਹੈ ਉਹ ਹੈ ਥਾਊਜ਼ੈਂਡ ਕੱਟਸ। ਤੋ ਇਹ ਜਿਹੜੀ ਕੱਲ ਪਰਸੋਂ ਇਤਨੀ ਭਿਆਨਕ ਘਟਨਾ ਹੋਈ ਹੈ, ਇਹ ਉਸੇ ਸਟ੍ਰੈਟਜੀ ਦਾ ਹਿੱਸਾ ਹੈ। ਉਹਨਾਂ ਨੇ ਸਾਨੂੰ ਬਲੀਡ ਕਰਨ ਦੀ ਕੋਸ਼ਿਸ਼ ਕੀਤੀ ਹੈ। ਉਹ ਪਹਿਲਾਂ ਅਠਤਾਲੀ ਤੋਂ ਲੈ ਕੇ ਹੁਣ ਤੱਕ ਬਲੀਡ ਕਰਦੇ ਨੇ, ਕਦੇ ਘੱਟ ਕਦੇ ਵੱਧ, ਤੇ ਇਹ ਉਸੇ ਹਿੱਸੇ ਦਾ ਇੱਕ ਕੜੀ ਹੈ ਔਰ ਇਹ ਚੱਲਦੀ ਰਹੇਗੀ ਜਿੰਨਾ ਚਿਰ ਪਾਕਿਸਤਾਨ ਨੂੰ ਅਸੀਂ ਚੰਗੀ ਤਰ੍ਹਾਂ ਕਾਬੂ ਨਹੀਂ ਕਰ ਲੈਂਦੇ। ਦੂਜਾ, ਪਾਕਿਸਤਾਨ ਦੀ ਜਿਹੜੀ ਇੰਟਰਨਲ ਸਿਚੁਏਸ਼ਨ ਹੈ ਉਹਦਾ ਅਸਰ ਵੀ ਇਹਦੇ ਉੱਤੇ ਹੋ ਸਕਦਾ ਹੈ।
ਜੀ
ਪਾਕਿਸਤਾਨ ਦੇ ਕੁਝ ਦਿਨ ਪਹਿਲਾਂ ਉਹਨਾਂ ਦੀ ਇੱਕ ਟ੍ਰੇਨ ਨੂੰ ਹਾਈਜੈਕ ਕਰ ਲਿਆ ਗਿਆ ਸੀ ਟੈਰਰ ਆਪਣਾ ਬਲੋਚ ਦੇ ਫਰੀਡਮ ਫਾਈਟਰਸ ਨੇ, ਔਰ ਇਹਦੇ ਨਾਲ ਪਾਕਿਸਤਾਨ ਦੀ ਕਾਫੀ ਬੇਇੱਜ਼ਤੀ ਹੋਈ।
ਹੂੰ ਹੂੰ
ਦੂਸਰਾ, ਨਾਰਥ ਵੈਸਟ ਫਰੰਟੀਅਰ ਜਿਹਨੂੰ ਪਹਿਲਾਂ ਕਹਿੰਦੇ ਸੀ ਖੈਬਰ ਪਖਤੂਨਖਵਾ, ਉਧਰ ਵੀ ਪਾਕਿਸਤਾਨ ਦੀ ਫੌਜ ਨੂੰ ਕਾਫੀ ਆਪਣਾ ਮਾਰ ਪੈ ਰਹੀ ਹੈ ਤਾਲਿਬਾਨ ਦੀ ਤਰਫੋਂ। ਉਹਨਾਂ ਆਪਣੀ ਬੇਇੱਜ਼ਤੀ ਨੂੰ ਛੁਪਾਉਣ ਵਾਸਤੇ ਜਾਂ ਆਪਣੀ ਜਨਤਾ ਨੂੰ ਥੋੜਾ ਆਪਣਾ ਉਤਸ਼ਾਹਿਤ ਕਰਨ ਵਾਸਤੇ ਸ਼ਾਇਦ ਪਾਕਿਸਤਾਨ ਨੇ ਇਹ ਇੱਕ ਘਟਨਾ ਕੀਤੀ ਹੈ ਬਹੁਤ ਸ਼ਰਮਨਾਕ, ਤਾਂ ਕਿ ਉਹਨਾਂ ਦੀ ਅਟੈਂਸ਼ਨ ਇੱਧਰ ਹੋ ਜਾਏ ਔਰ ਉਹ ਆਪਣੇ ਤੇ ਜਿਹੜਾ ਕਾਰਵਾਈ ਹੋ ਰਹੀ ਹੈ ਉਹਨੂੰ ਥੋੜਾ ਭੁੱਲ ਜਾਣ।
ਠੀਕ ਹੈ, ਹੂੰ
ਤੀਜਾ, ਜਿਹੜੀ ਬਹੁਤ ਇੰਪੋਰਟੈਂਟ ਚੀਜ਼ ਹੋ ਸਕਦੀ ਹੈ ਕਿ ਜਦੋਂ ਦਾ ਆਰਟੀਕਲ ਤਿੰਨ ਸੌ ਸੱਤਰ ਰਿਪੀਲ ਹੋਇਆ, ਕਸ਼ਮੀਰ ਦੇ ਵਿੱਚ ਬਾਈ ਐਂਡ ਲਾਰਜ ਅਮਨ ਅਮਾਨ ਹੋ ਗਿਆ ਔਰ ਉਹਨਾਂ ਦੀ ਤਰੱਕੀ ਕਾਫੀ ਹੋ ਰਹੀ ਹੈ। ਉੱਥੇ ਯੂਨੀਵਰਸਿਟੀਆਂ ਖੁੱਲ੍ਹ ਰਹੇ ਨੇ, ਕਾਲਜ ਖੁੱਲ੍ਹ ਰਹੇ ਨੇ, ਮਾਲ ਖੁੱਲ੍ਹ ਰਹੇ ਨੇ ਔਰ ਇਨਵੈਸਟਮੈਂਟ ਹੋ ਰਹੀ ਹੈ, ਸਾਊਦੀ ਅਰੇਬੀਆ ਤੋਂ ਵੀ ਹੋ ਰਹੀ ਹੈ, ਬਾਕੀ ਕੰਟਰੀ ਤੋਂ ਵੀ ਹੋ ਰਹੀ ਹੈ।
ਔਰ ਭਾਰਤ ਸਰਕਾਰ ਨੇ ਫੈਸਲਾ ਕੀਤਾ ਕਿ ਇਹਨੂੰ ਕਿਸ ਤਰ੍ਹਾਂ ਇੰਟਰਨੈਸ਼ਨਲ ਟੂਰਿਸਟ ਹੱਬ ਬਣਾਇਆ ਜਾਵੇ।
ਜੀ।
ਇਸ ਤਰੱਕੀ ਦੇ ਨਾਲ ਕਸ਼ਮੀਰ ਦੇ ਲੋਕਾਂ ਦੀ ਜਿਹੜੀ ਹੈ ਇਕਨੋਮਿਕ ਕੰਡੀਸ਼ਨ, ਉਹ ਚੰਗੀ ਹੋ ਰਹੀ ਹੈ ਵਿਜ਼ਾ-ਵੀ ਪਾਕਿਸਤਾਨ ਆਕੂਪਾਈਡ ਕਸ਼ਮੀਰੀ ਦੇ।
ਹੂੰ
ਤੋਂ ਪਾਕਿਸਤਾਨ ਚਾਹੇਗਾ ਕਿ ਇਹਨਾਂ ਲੋਕਾਂ ਦੀ ਜੇ ਤਰੱਕੀ ਬੰਦ ਕੀਤੀ ਜਾਵੇ ਜਾਂ ਘੱਟ ਕੀਤੀ ਜਾਵੇ, ਤਾਂ ਕਿ ਉਹਨਾਂ ਦੇ ਲੋਕ ਜਿਹੜੇ ਕਹਿੰਦੇ ਕਿ ਦੇਖੋ ਪਾਕਿਸਤਾਨ ਹਿੰਦੁਸਤਾਨੀ ਕਸ਼ਮੀਰੀ ਕਿੰਨੇ ਚੰਗੇ ਨੇ, ਕਿੰਨੇ ਵੈਲ ਆਫ ਨੇ ਸਾਡੇ ਮੁਕਾਬਲੇ ਤੇ।
ਠੀਕ ਹੈ। ਹੂੰ
ਤੋਂ ਉਸ ਇਕਨੋਮਿਕ ਐਕਟੀਵਿਟੀ ਨੂੰ ਡੈਮੇਜ ਕਰਨ ਵਾਸਤੇ ਇਹ ਕੰਮ ਕੀਤਾ ਜਾ ਸਕਦਾ, ਕਿਉਂਕਿ ਕਸ਼ਮੀਰ ਦਾ ਜਿਹੜਾ ਜ਼ਿਆਦਾ ਇਕਨੋਮੀ ਹੈ, ਉਹ ਟੂਰਿਜ਼ਮ ਦੇ ਉੱਤੇ ਬੇਸਡ ਹੈ।
ਜੀ।
ਪਹਿਲਾਂ ਪਾਕਿਸਤਾਨ ਨੇ ਕਦੇ ਟੂਰਿਸਟ ਦੇ ਉੱਤੇ ਹਮਲਾ ਨਹੀਂ ਕੀਤਾ ਸੀ। ਜਿੰਨੇ ਹਮਲੇ ਪਹਿਲਾਂ ਹੋਏ, ਉਹ ਜਾਂ ਸਰਕਾਰੀ ਬੰਦਿਆਂ ਦੇ ਅਗੇਂਸਟ ਹੁੰਦੇ ਸੀ ਜਾਂ ਦੂਜੀ ਚੀਜ਼ਾਂ ਦੇ ਹੁੰਦੇ ਸੀ।
ਹੂੰ
ਟੂਰਿਸਟ ਨੂੰ ਉਹਨਾਂ ਨੇ ਨਹੀਂ ਅਟੈਕ ਕੀਤਾ, ਕਿਉਂਕਿ ਉਹ ਜਾਣਦੇ ਨੇ ਕਿ ਜੇ ਟੂਰਿਸਟ ਆਉਣਾ ਬੰਦ ਹੋ ਜਾਣਗੇ ਤਾਂ ਕਸ਼ਮੀਰ ਦੀ ਜੋ ਇਕਨੋਮੀ ਹੈ, ਉਹ ਬਹੁਤ ਤਹਿਸ ਨਹਿਸ ਹੋ ਜਾਏਗੀ।
ਹੂੰ
ਪਰ ਇਸ ਟਾਈਮ ਉਹਨਾਂ ਨੇ ਟੂਰਿਸਟ ਨੂੰ ਕਿਉਂ ਅਟੈਕ ਕੀਤਾ? ਕਿਉਂਕਿ ਉਹ ਚਾਹੁੰਦੇ ਨੇ ਕਿ ਕਸ਼ਮੀਰਾਂ ਦੀ ਹਾਲਤ ਖਰਾਬ ਹੋਵੇ। ਜੇ ਕਸ਼ਮੀਰਾਂ ਦੀ ਹਾਲਤ ਜਿੰਨੀ ਚੰਗੀ ਹੋਏਗੀ, ਉਨਾ ਹੀ ਪਾਕਿਸਤਾਨ ਦੇ ਪਾਕਿਸਤਾਨ ਆਕੂਪਾਈਡ ਕਸ਼ਮੀਰ ਦੇ ਲੋਕ ਨੇ, ਉਹ ਚਾਹਣਗੇ ਕਿ ਉਹ ਹਿੰਦੁਸਤਾਨ ਦੇ ਨਾਲ ਮਿਲ ਜਾਣ।
ਹੂੰ
ਅਜੇ ਵੀ ਬਾਲਤਿਸਤਾਨ, ਚਿਤਰਾਲ, ਉਹ ਏਰੀਆ ਤੋਂ ਆਵਾਜ਼ਾਂ ਆ ਰਹੀਆਂ ਨੇ ਕਿ ਹਿੰਦੁਸਤਾਨ ਦੇ ਕਸ਼ਮੀਰੀ ਉਹਨਾਂ ਨਾਲੋਂ ਬਹੁਤ ਚੰਗੇ ਨੇ। ਉਹ ਚਾਹੁੰਦੇ ਨੇ ਕਿ ਉਹਨਾਂ ਦੀ ਹਾਲਤ ਵੀ ਚੰਗੀ ਹੋਵੇ ਤਾਂ ਕਿ ਹਿੰਦੁਸਤਾਨ ਨੂੰ ਮਿਲ ਸਕੇ।
ਠੀਕ ਹੈ,
ਤਾਂ ਉਹ ਕਈ ਫੈਕਟਰਸ ਨੇ ਜਿਹੜੇ ਹੋ ਸਕਦੇ ਨੇ ਇਸ ਘਿਨਾਉਣੀ ਘਟਨਾ ਦੇ ਪਿੱਛੇ।
ਠੀਕ ਹੈ। ਤਾਂ ਤੁਸੀਂ ਬਿਲਕੁਲ ਇੱਕ ਵੱਖਰੇ ਤਰੀਕੇ ਨਾਲ ਵੀ ਐਸਪੈਕਟ ਦੱਸ ਰਹੇ ਹੋ।
ਅੱਗੇ
ਦੇਖੋ, ਇੱਕ ਬਹੁਤ ਵੱਡੀ ਕਲੀਅਰ ਗੱਲ ਜਿਹੜੀ ਤੁਸੀਂ ਬੜੀ ਇੰਪੋਰਟੈਂਟ ਕਹੀ ਬ੍ਰਿਗੇਡੀਅਰ ਹਰਬੰਤ ਨੇ, ਸਰ ਦੱਸ ਰਹੇ ਨੇ ਕਿ ਜੇਕਰ ਕਸ਼ਮੀਰ ਦੇ ਵਿੱਚ ਆਮ ਹੋ ਗਿਆ ਸਭ ਕੁਝ, ਸਭ ਲੋਕ ਜਾਣ ਲੱਗ ਗਏ, ਸਵਿਟਜ਼ਰਲੈਂਡ ਨੂੰ ਛੱਡ ਕੇ ਲੋਕ ਕਸ਼ਮੀਰ ਦਾ ਰੁਖ ਕਰਨਾ ਸ਼ੁਰੂ ਕਰ ਦੇਣ, ਉੱਥੇ ਬਿਜ਼ਨਸ ਇੰਨਾ ਵੱਧ ਜਾਵੇ, ਆਮ ਤੌਰ ਤੇ ਕਿਹਾ ਜਾਂਦਾ ਵਿਹਲਾ ਦਿਮਾਗ ਸ਼ੈਤਾਨ ਦਾ ਘਰ, ਤਾਂ ਜੇਕਰ ਲੋਕਾਂ ਕੋਲ ਟਾਈਮ ਹੀ ਨਹੀਂ ਹੋਏਗਾ, ਲੋਕਾਂ ਕੋਲ ਇਨਕਮ ਦੇ ਸੋਰਸ ਬਹੁਤ ਵਧੀਆ ਹੋ ਜਾਣਗੇ, ਤਾਂ ਫਿਰ ਉਹਨਾਂ ਦੇ ਕੋਲ ਇਹ ਅੱਤਵਾਦੀਆਂ ਦੀ ਗੱਲਾਂ ਸੁਣਨ ਦਾ ਟਾਈਮ ਕਿੱਥੇ ਹੋਏਗਾ? ਇਹ ਬਹੁਤ ਬਹੁਤ ਇੰਪੋਰਟੈਂਟ ਪੁਆਇੰਟ ਹੈ। ਸਾਡੇ ਨਾਲ ਨਿਤਿਨ ਸਰ ਜੁੜੇ ਹੋਏ ਨੇ, ਕਰਨਲ ਨਿਤਿਨ ਚੰਦਰਾ ਜੀ। ਸਰ, ਇਸ ਪੂਰੀ ਸਿਚੁਏਸ਼ਨ ਨੂੰ ਕਿਸ ਪੁਆਇੰਟ ਆਫ View ਦੇ ਨਾਲ ਦੇਖਦੇ ਹੋ? ਕਿਉਂਕਿ ਲਗਾਤਾਰ ਪਿਛਲੇ ਚੌਵੀ ਛੱਤੀ ਘੰਟਿਆਂ ਦੇ ਵਿੱਚ ਆਪਾਂ ਆਲਰੇਡੀ ਬਹੁਤ ਗੱਲਬਾਤ ਕਰ ਚੁੱਕੇ ਹਾਂ, ਪਰ ਲੋਕ ਜਾਣਨਾ ਚਾਹੁੰਦੇ ਨੇ ਹੁਣ ਕੀ? ਇਹ ਤਾਂ ਹੋ ਗਿਆ, ਸਤਾਈ ਲੋਕਾਂ ਦੀ ਮੌਤ ਹੋ ਚੁੱਕੀ ਹੈ, ਹੁਣ ਉੱਥੇ ਕਸ਼ਮੀਰ ਦੇ ਵਿੱਚ ਸੈਲਾਨੀ ਜਾਂਦੇ ਨੇ, ਨਹੀਂ ਜਾਂਦੇ, ਅੱਗੇ ਅਮਰਨਾਥ ਦੀ ਯਾਤਰਾ ਹੈ, ਉਸ ਦੇ ਲਈ ਬਹੁਤ ਸਾਰੀਆਂ ਤਿਆਰੀਆਂ ਅਲੱਗ ਤਰੀਕੇ ਨਾਲ ਕੀਤੀਆਂ ਜਾਣਗੀਆਂ, ਉਸ ਦੇ ਉੱਤੇ ਕੀ ਪ੍ਰਭਾਵ ਹੁੰਦਾ ਨਹੀਂ ਹੁੰਦਾ। ਪਰ ਅਸੀਂ ਪਿਛਲੇ ਦੋ ਵੱਡੇ ਅਟੈਕ ਤੋਂ ਬਾਅਦ ਰਿਟੈਲੀਏਸ਼ਨ ਦੇਖੀ ਹੈ ਇੰਡੀਅਨ ਆਰਮੀ ਦੇ ਵੱਲੋਂ, ਉਸ ਦੇ ਵਿੱਚ ਸਰਜੀਕਲ ਸਟ੍ਰਾਈਕ ਹੈ, ਉਸ ਦੇ ਵਿੱਚ ਏਅਰ ਸਟ੍ਰਾਈਕ ਹੈ, ਕਿ ਉਹ ਦੁਬਾਰਾ ਮੌਕਾ ਆ ਗਿਆ ਹੈ?
ਇਹ ਪਹਿਲੇ ਮੈਂ ਇਹ ਤੁਹਾਨੂੰ ਗੱਲ ਦੱਸਣਾ ਚਾਹੂੰਗਾ ਕਿ ਤੁਸੀਂ ਗੋਇੰਗ ਬੈਕ ਜਿਹੜੀ ਸਟੇਟਮੈਂਟ ਤੁਸੀਂ ਆਰਮੀ ਚੀਫ, ਪਾਕ ਆਰਮੀ ਚੀਫ ਦੀ ਸੁਣਾਈ ਸੀ, ਉਹਦੇ ਬਾਰੇ ਦੋ ਬੜੀ ਇੰਪੋਰਟੈਂਟ ਚੀਜ਼ਾਂ ਹੈਗੀਆਂ ਉਸ ਸਪੀਚ ਦੇ ਵਿੱਚ, ਉਹ ਜੋ ਦੋ ਚੀਜ਼ਾਂ ਤੁਸੀਂ ਦੱਸੀਆਂ ਸੀ।
ਜੀ,
ਪਹਿਲੀ ਗੱਲ ਇਹ ਸੀ ਜਿਹੜਾ ਇਹ Kashmir is our jugular vein, ਇਹ ਇਹਨਾਂ ਨੇ ਨਵੀਂ ਗੱਲ ਨਹੀਂ ਕਹੀ, ਇਹ ਜਿਹੜਾ ਵੀ ਪਾਕਿਸਤਾਨ 'ਚ ਲੀਡਰ ਆਇਆ ਉਹਨੇ ਇਹੀ ਗੱਲ ਕਹੀ ਹੈ, ਤਾਂ ਇਹਦੇ 'ਚ ਕੋਈ ਚੇਂਜ ਨਹੀਂ ਹੈ।
ਜੀ ਠੀਕ ਹੈ।
ਜੋ ਸਭ ਤੋਂ ਇੰਪੋਰਟੈਂਟ ਜਿਹੜੀ ਚੀਜ਼ ਹੁਣ ਚੇਂਜ ਹੋਈ ਹੈ, ਜਿਹੜੀ ਤੁਸੀਂ ਪਹਿਲਾਂ ਸਟੇਟਮੈਂਟ ਦੱਸੀ ਹੈ ਕਿ ਵੀ ਆਰ ਡਿਫਰੈਂਟ।
ਹੂੰ
ਹੁਣ ਤੁਸੀਂ ਦੇਖੋ ਕਿ ਅੱਜ ਤੱਕ ਅਸੀਂ ਵੀ, ਸਾਡੇ ਪੰਜਾਬੀ ਵੀ ਪਾਕਿਸਤਾਨ ਪੰਜਾਬ ਬਾਰੇ ਕਹਿੰਦੇ ਰਹੇ ਹਾਂ, ਉਹਨਾਂ ਦੇ ਪਾਕਿਸਤਾਨੀ ਪੰਜਾਬੀ ਵੀ ਸਾਡੇ ਬਾਰੇ ਕਹਿੰਦੇ ਰਹੇ, we are the same person.
ਹੂੰ
ਸਾਡਾ ਮਜ਼ਹਬ ਅਲੱਗ ਹੈ, ਸਾਡੀ ਡਰੈਸ ਉਹੀ ਹੈ, ਸਾਡਾ ਖਾਣ ਪਾਨ ਉਹੀ ਹੈ, ਸਾਡੇ ਤਿਉਹਾਰ ਉਹੀ ਹੈ।
ਬਿਲਕੁਲ।
ਤੇ ਇਹ ਪਹਿਲੀ ਵਾਰ ਹੋਇਆ ਹੈ ਕਿ ਕਿਸੇ ਵੀ ਪਾਕਿਸਤਾਨੀ ਨੇਤਾ ਨੇ ਕਿਹਾ ਹੈ ਕਿ ਵੀ ਆਰ ਡਿਫਰੈਂਟ, ਕਿਉਂਕਿ ਹੋ ਸਕਦਾ ਹੈ ਕਿ ਉਹ ਹੁਣ ਇਹ ਜਿਹੜਾ ਤੋੜ ਸੀਗਾ ਪੰਜਾਬੀਅਤ ਦਾ, ਜਿਹੜਾ ਸੀ ਤੋੜ ਸੀ, ਉਹਨੂੰ ਤੋੜਨਾ ਚਾਹੁੰਦੇ ਨੇ ਕਿ ਹੁਣ ਆਪਾਂ ਵੱਖਰੇ ਵੱਖਰੇ ਆ।
ਹੂੰ
ਪਾਕਿਸਤਾਨੀ ਚੀਫ ਜਿਹੜਾ ਹੈ, ਉਹਨਾਂ ਦੀ ਜਿਹੜੀ ਜਿਹੜਾ ਉਹਨਾਂ ਦੇ ਫਾਦਰ ਸਾਹਿਬ ਮੌਲਵੀ ਸੀ ਮਸਜਿਦ ਵਿੱਚ, ਤੇ ਇਹਨਾਂ ਦੀ ਤਾਲੀਮ ਵੀ ਮਦਰਸੇ 'ਚ ਹੋਈ ਹੈ, ਤਾਂ ਹੀ ਇਹਨਾਂ ਨੂੰ ਉੱਥੇ ਮੌਲਵੀ ਚੀਫ ਵੀ ਕਹਿੰਦੇ।
ਠੀਕ ਹੈ। ਹੂੰ
ਜਿਹੜੇ ਬ੍ਰਿਗੇਡੀਅਰ ਹਰਵੰਸ ਸਾਹਿਬ ਜੀ ਨੇ ਜਿਹੜਾ ਕਿਹਾ ਹੈ ਰਿਗਾਰਡਿੰਗ, ਮੋਸਟ ਸਾਰੇ ਪੁਆਇੰਟ ਤੁਹਾਨੂੰ ਕਵਰ ਕਰ ਲਏ ਨੇ, ਬਟ ਮੋਸਟ ਇੰਪੋਰਟੈਂਟ is ਕਿ ਹੁਣ ਜਿਸ ਤਰ੍ਹਾਂ ਟ੍ਰੇਨ ਅਟੈਕ ਹੋਇਆ ਜਿਹੜਾ ਬਲੋਚਿਸਤਾਨ 'ਚ ਹੋ ਰਿਹਾ ਹੈ, ਜਿਹੜਾ ਖੈਬਰ ਪਖਤੂਨਖਵਾ 'ਚ ਹੋ ਰਿਹਾ ਹੈ, ਤੇ ਉਹ ਜਿਹੜੀ ਚੀਜ਼ ਹੈ ਉਹਨਾਂ ਨੂੰ ਇੱਕ ਅਟੈਂਸ਼ਨ ਡਾਇਵਰਟ ਕਰਨ ਵਾਸਤੇ ਕਿ ਵੀ ਇੰਡੀਆ ਵਿੱਚ ਵੀ ਹੋ ਰਿਹਾ, ਅਸੀਂ ਵੱਖਰੇ ਨਹੀਂ ਹੈਗੇ, ਕਿਉਂਕਿ ਉਹਨਾਂ ਨੂੰ ਵੀ ਹਮੇਸ਼ਾ ਉਹ ਵੀ ਇਹੀ ਕਹਿੰਦੇ ਨੇ ਕਿ ਸਾਡੇ ਇੱਥੇ ਜੋ ਵੀ ਹੋ ਰਿਹਾ ਉਹ ਇੰਡੀਆ ਕਰਾ ਰਿਹਾ।
ਜੀ, ਹੂੰ ਹੂੰ
ਤੇ ਇੱਕ ਉਹ ਹੋ ਸਕਦਾ ਕਾਰਨ, ਮੇਰਾ ਖਿਆਲ ਹੈ ਬੜਾ ਇੰਪੋਰਟੈਂਟ ਹੈ। ਸੈਕੰਡਲੀ ਜਿਹੜਾ ਸੀਗਾ, ਜਿਸ ਤਰ੍ਹਾਂ ਪਾਕਿਸਤਾਨ 'ਚ ਹੁਣ ਬੜੇ ਯੂਟਿਊਬਰ ਹੈ ਜਿਹੜੇ ਇੰਡੀਆ ਬਾਰੇ ਚੰਗਾ ਕਹਿੰਦੇ ਨੇ, ਸਭ ਤੋਂ ਪ੍ਰੋਮੀਨੈਂਟ ਸ਼ਾਇਦ ਸ਼ੋਏਬ ਚੌਧਰੀ ਹੈ ਜਿਹੜਾ ਬਹੁਤ ਪ੍ਰੋਮੀਨੈਂਟਲੀ ਇੰਡੀਆ ਬਾਰੇ ਕਹਿੰਦਾ।
ਜੀ।
ਉਹ ਬਾਰ-ਬਾਰ ਕਹਿੰਦਾ ਹੈ ਕਿ ਜੀ ਕਸ਼ਮੀਰ ਜਾ ਕੇ ਦੇਖੋ, ਇੰਡੀਅਨ ਕਸ਼ਮੀਰ ਦੇਖੋ, ਉੱਥੇ ਕਿੰਨੀ ਪ੍ਰੋਸਪੈਰਿਟੀ ਹੋ ਰਹੀ ਹੈ। ਤੇ ਫਿਰ ਉਹ ਜਾ ਕੇ ਆਪਣਾ ਕਸ਼ਮੀਰ ਦਿਖਾਉਂਦਾ ਹੈ, ਲੋਕਾਂ ਦੀ ਗੱਲ ਕਰਦਾ, ਫਿਰ ਦਿਖਾਉਂਦਾ ਜੀ ਸਾਡੇ ਕਸ਼ਮੀਰ 'ਚ ਕੁਝ ਹੈ ਹੀ ਨਹੀਂ।
ਹੂੰ ਹੂੰ
ਤੇ ਇਸ ਤਰ੍ਹਾਂ ਦੇ ਜਿਹੜੀ ਹੈਗੀ ਚੀਜ਼ਾਂ ਹੈਗੀਆਂ ਜਿਹੜੇ ਉਹਨਾਂ ਲੋਕਾਂ ਨੂੰ ਅਫੈਕਟ ਕਰਦੀ। ਹੁਣ ਜਿਹੜੀ ਤੁਸੀਂ ਚਾਰ ਬੰਦਿਆਂ ਦੀ ਜਿਹੜੀ ਫੋਟੋ ਜਿਹੜੀ ਸਰਕਾਰ ਨੇ ਰਿਲੀਜ਼ ਕੀਤੀ ਹੈ ਸਸਪੈਕਟਸ ਦੀ ਤੇ ਸਕੈਚ ਕੀਤੇ ਨੇ, ਤੁਸੀਂ ਧਿਆਨ ਨਾਲ ਇਹਨਾਂ ਦੀ ਸ਼ਕਲਾਂ ਦੇਖੋ, ਇਹ ਕਸ਼ਮੀਰੀ ਲੱਗਦੇ ਨੇ ਕੋਈ?
ਠੀਕ ਹੈ। ਜੀ,
ਸਾਫ਼ ਪਤਾ ਚੱਲਦਾ ਪੰਜਾਬੀ ਹੈ। ਇਹ ਸ਼ਕਲਾਂ ਤੋਂ ਇਹਨਾਂ ਦੀ ਕਸ਼ਮੀਰ ਵਾਲੀ ਸ਼ਕਲ ਹੀ ਨਹੀਂ ਹੈ ਜਿਹੜੇ ਤਿੰਨ ਚਾਰ ਫੋਟੋ ਆਈਆਂ।
ਹੂੰ
ਤੇ ਜਿਹੜਾ ਮੈਂ ਹੁਣ ਕਸ਼ਮੀਰ 'ਚ ਮੇਰੀ ਬੜੀ ਪੋਸਟਿੰਗ ਹੋ ਚੁੱਕੀ ਹੈ, ਹਾਲੇ ਤੱਕ ਮੈਂ ਨਹੀਂ ਸੁਣਿਆ ਕਿਸੇ ਨੂੰ ਕਹਿੰਦੇ ਕਿ ਤੁਮ ਹਿੰਦੂ ਹੈ ਤਾਂ ਹਮ ਮੁਸਲਮਾਨ ਹੈ।
ਜੀ,
ਆਮ ਆਦਮੀ ਇਹ ਗੱਲ ਨਹੀਂ ਕਰਦਾ। ਇਹ ਜਿਹੜੀ ਲੈਂਗੁਏਜ ਹੈ ਮਜ਼ਹਬ ਨੂੰ ਤੋੜਨ ਵਾਲੀ ਗੱਲ ਹੈ, ਤੂੰ ਹਿੰਦੂ ਤੇ ਮੈਂ ਮੁਸਲਮ ਤੇ ਆਇਡੈਂਟੀਫਾਈ ਕਰੋ ਤੇ ਮੁਸਲਮ ਚੁੱਕ ਚੁੱਕ ਕੇ ਮਾਰੋ।
ਠੀਕ ਹੈ। ਹੂੰ
ਇਹ ਜਾਇਜ਼ ਗੱਲ ਹੈ ਕਿ ਇਹ ਜਿਹੜਾ ਹੁਕਮਨਾਮਾ ਹੈ ਇਹ ਪਾਕਿਸਤਾਨ ਤੋਂ ਉਹਨਾਂ ਦੇ ਪਾਕਿਸਤਾਨੀ ਹੈਂਡਲਰਸ ਤੋਂ ਆਇਆ ਹੈ।
ਨਾਓ ਕਮਿੰਗ ਤੇ ਤੁਸੀਂ ਸਵਾਲ ਪੁੱਛਿਆ ਕਿ ਹੁਣ ਸਾਡਾ ਕੀ ਰਿਐਕਸ਼ਨ ਰਹੇਗਾ।
ਬਿਲਕੁਲ।
ਹੁਣ ਸੀਸੀਐਸ ਦੀ ਮੀਟਿੰਗ ਇਨ ਪ੍ਰੋਗਰੈਸ ਹੈ, ਉਹਦੇ 'ਚ ਸਾਰੇ ਸਾਡੇ ਵੱਡੇ ਜਿਹੜੇ ਨੇਤਾ ਨੇ ਉਹਦੇ 'ਚ ਹੈਗੇ ਨੇ, ਐਨਐਸਏ ਹੈਗੇ ਨੇ, ਕਿ ਪ੍ਰਾਈਮ ਮਿਨਿਸਟਰ ਹੈ, ਹੋਮ ਸੇ ਹੋਮ ਮਿਨਿਸਟਰ ਹੈ, ਆਪਣਾ ਡਿਫੈਂਸ ਮਿਨਿਸਟਰ ਹੈ, ਐਕਸਟਰਨਲ ਅਫੇਅਰ ਮਿਨਿਸਟਰ ਹੈਗਾ।
ਹੂੰ ਜੀ।
ਜੋ ਵੀ ਡਿਸੀਜਨ ਹੋਏਗੀ, ਇਹ ਪੋਲੀਟੀਕਲ ਡਿਸੀਜਨ ਹੋਏਗੀ। ਹੁਣ ਜਿਹੜਾ ਬਾਕੀ ਮੁਲਕ 'ਚ ਖੌਫ ਹੈ, ਖੌਫ ਨਹੀਂ, ਜਿਹੜਾ ਗੁੱਸਾ ਹੈ, ਸਾਡੇ 'ਚ ਗੁੱਸਾ ਆ ਰਿਹਾ ਕਿ ਆਹ ਕਰ ਦੋ, ਮਾਰ ਦੋ, ਕੱਟ ਦੋ, ਸੁੱਟ ਦੋ, ਇਹਨੂੰ ਸਰਕਾਰ ਤੇ ਡਿਸੀਜਨ ਹੈ, ਗਵਰਨਮੈਂਟ ਦੀ ਡਿਸੀਜਨ ਹੈ ਕਿ ਉਹ ਕਿਹਨੂੰ ਹੈਂਡਲ ਕਰ, ਡਿਪਲੋਮੈਟਿਕਲੀ ਹੈਂਡਲ ਕਰਨਾ ਚਾਹੁੰਦੇ ਜਾਂ ਸਰਜੀਕਲ ਸਟ੍ਰਾਈਕ ਜਿੱਦਾਂ ਪਹਿਲਾਂ ਹੋਈ ਸੀ ਉੱਦਾਂ ਕਰਨਾ ਚਾਹੁੰਦੇ ਨੇ, ਜਾਂ ਉਹਨਾਂ ਨੂੰ ਕਿਸੇ ਹੋਰ, ਜਿਸ ਤਰ੍ਹਾਂ ਹੁਣ ਪ੍ਰਾਈਮ ਮਿਨਿਸਟਰ ਸਾਡੇ ਸਾਊਦੀ ਅਰੇਬੀਆ 'ਚ ਸੀਗੇ, ਵਾਪਸ ਆਏ ਉੱਥੇ, ਯੂਏਈ ਦੇ ਵੀ ਬੰਦੇ ਹਿੱਟ ਹੋਏ ਨੇ, ਕਿਆ ਉਹ ਮੁਲਕਾਂ ਵਾਕੋ ਵੱਲੋਂ ਉਹਨਾਂ ਤੇ ਦਬਾਅ ਪਾਉਣਾ ਚਾਹੁੰਦੇ ਨੇ?
ਹੂੰ ਹੂੰ ਹੂੰ
ਕਿਉਂਕਿ ਪਾਕਿਸਤਾਨ ਨੇ ਤੇ ਖੁੱਲ੍ਹਦਿਆਂ ਹੀ ਪਹਿਲੇ ਸਟੇਟਮੈਂਟ ਮਿਨਿਸਟਰ ਦਿੱਤੀ ਹੈ, इसमें हमारा कोई हाथ नहीं है, ਇਹ ਤੇ ਇਹਨਾਂ ਦਾ ਇੰਟਰਨਲ ਮਾਮਲਾ, ਇਹਨੇ ਆਪਣੇ ਤੇ ਡਿਸਗਰੰਟਡ ਐਲੀਮੈਂਟ ਹੈਗੀ।
ਹੂੰ
ਤੋ ਡਿਸੀਜਨ ਆਏਗੀ, ਪਰ ਇਹ ਇਮੋਸ਼ਨਲ ਡਿਸੀਜਨ ਨਹੀਂ ਹੋਏਗੀ, ਬੜੀ ਬੈਲੈਂਸਡ ਐਂਡ ਸੋਚੀ ਸਮਝੀ ਮੈਚੁਰ ਡਿਸੀਜਨ।
ਹੂੰ ਠੀਕ ਹੈ, ਮੈਂ ਮੈਂ ਉਸੇ ਪੁਆਇੰਟ ਦੇ ਉੱਤੇ ਆ ਰਿਹਾ ਸੀ। ਬੇਸਿਕਲੀ ਜਦੋਂ ਆਪਾਂ ਸਿਵਿਲੀਅਨਸ ਦਾ ਜ਼ਿਕਰ ਕਰਦੇ ਹਾਂ, ਸਾਡੇ ਵਰਗੇ ਬਹੁਤੇ ਲੋਕ ਸੋਸ਼ਲ ਮੀਡੀਆ ਦੇ ਉੱਤੇ ਅੱਜ ਇਹੀ ਜ਼ਿਕਰ ਕਰ ਰਹੇ ਨੇ ਕਿ ਅਸੀਂ ਕਿਵੇਂ ਬਦਲਾ ਲਈਏ, ਇੰਤਕਾਮ ਸ਼ਬਦ ਦਾ ਬਦਲਾ ਜਾਂ ਫਿਰ ਇਹ ਗੱਲ ਹੋ ਰਹੀ ਹੈ ਕਿ ਸਬਕ ਸਿਖਾ ਦਿਓ, ਇਸ ਤਰੀਕੇ ਨਾਲ ਗੱਲਾਂ ਹੋ ਰਹੀਆਂ ਨੇ। ਮੈਂ ਇੱਕ ਵਾਰ ਰੁਖ ਕਰਦਾ ਬ੍ਰਿਗੇਡੀਅਰ ਹਰਬੰਸ ਜੀ ਲਗਾਤਾਰ ਸਾਡੇ ਨਾਲ ਨੇ। ਸਰ, ਤੁਸੀਂ ਜੋ ਜ਼ਿਕਰ ਕੀਤਾ ਕਿ ਇਸ ਦਾ ਇੱਕ ਕਲੀਅਰ ਮਤਲਬ ਕੱਢਿਆ ਜਾਵੇ, ਇਨਫੈਕਟ ਕਿ ਦੋ ਮਕਸਦ ਸੀ, ਇੱਕ ਕਿ ਟੂਰਿਸਟ ਆਉਣੇ ਬੰਦ ਹੋ ਜਾਣ ਕਸ਼ਮੀਰ, ਦੂਜਾ ਕਿ ਜਿਹੜਾ ਹਿੰਦੂ ਤੇ ਮੁਸਲਮਾਨ ਦਾ ਇੱਕ ਦੇਸ਼ ਦੇ ਵਿੱਚ ਭਾਈਚਾਰਕ ਸਾਂਝ ਆ। ਬਹੁਤ ਸਾਰੀ ਆਪਾਂ ਖਬਰਾਂ ਸੁਣਦੇ ਹਾਂ, ਬਟ ਸਟਿਲ ਇੰਡੀਆ ਦੇ ਵਿੱਚ ਹਿੰਦੂ ਮੁਸਲਮਾਨ ਬਹੁਤ ਪਿਆਰ ਭਾਈਚਾਰੇ ਦੇ ਨਾਲ ਰਹਿੰਦੇ ਨੇ, ਮੈਜੋਰਟੀ ਆਫ them। ਕਿ ਇਹ ਦੋਵੇਂ ਮਕਸਦ ਸੀ ਕਿ ਉਹਨਾਂ ਨੂੰ ਵੀ ਟਾਰਗੇਟ ਕੀਤਾ ਜਾਵੇ। ਹੁਣ ਮੁਸਲਮਾਨ ਹੋ ਸਕਦਾ ਕੋਈ ਹੈਦਰਾਬਾਦ 'ਚ ਰਹਿ ਰਿਹਾ ਹੈ, ਕੋਈ ਹਿੰਦੂਆਂ ਦੇ ਮੁਹੱਲੇ 'ਚ ਰਹਿ ਰਿਹਾ ਹੈ, ਕੋਈ ਉੱਤਰ ਪ੍ਰਦੇਸ਼ ਦੇ ਵਿੱਚ, ਇਨਫੈਕਟ ਪੰਜਾਬ ਦੇ ਵਿੱਚ ਹੈਗੇ ਨੇ ਮਲੇਰਕੋਟਲਾ ਵਾਲੀ ਥਾਂ ਦੇ ਉੱਤੇ, ਕਿ ਉਹਨਾਂ ਤੱਕ ਇਹ ਮੈਸੇਜ ਪਹੁੰਚਾਉਣ ਦੀ, ਉਹਨਾਂ ਨੂੰ ਭੜਕਾਉਣ ਦੀ ਕੋਸ਼ਿਸ਼ ਹੈ, ਇਹ ਸਮਝਿਆ ਜਾਵੇ ਕਿ ਇਹਦੇ ਦੋ ਹੀ ਟੀਚੇ ਸੀ।
ਬਿਲਕੁਲ, ਆ ਪਾਕ ਆਰਮੀ ਚੀਫ ਨੇ ਜਿਹੜੀ ਗੱਲ ਕਹੀ ਹੈ ਕਿ ਹਿੰਦੂ ਤੇ ਮੁਸਲਮਾਨ ਦੋ ਅਲੱਗਾ ਅਲੱਗਾ ਨੇ, ਇਹ ਬਿਲਕੁਲ ਗਲਤ ਹੈ, ਕਿਉਂਕਿ ਇੰਡੀਆ ਦੇ ਵਿੱਚ ਜਿਹੜੇ ਮੁਸਲਮਾਨ ਨੇ ਉਹਨਾਂ ਦੀ ਗਿਣਤੀ ਪਾਕਿਸਤਾਨ ਨਾਲੋਂ ਵੱਧ ਹੈ ਔਰ ਉਹ ਆਰਾਮ ਨਾਲ ਇੱਥੇ ਰਹਿ ਰਹੇ ਨੇ, ਤਰੱਕੀਆਂ ਕਰ ਰਹੇ ਨੇ।
ਹੂੰ
ਇੱਥੋਂ ਤੱਕ ਕਿ ਸਾਡੇ ਦੋ ਪ੍ਰੈਜ਼ੀਡੈਂਟ ਵੀ ਮੁਸਲਮਾਨ ਰਹੇ ਨੇ, ਸਾਡੇ ਹਾਈਐਸਟ ਰੈਂਕਾਂ ਤੱਕ ਰਹੇ ਨੇ, ਜਿਹੜਾ ਇਲੈਕਸ਼ਨ ਕਮਿਸ਼ਨ ਦੇ ਚੀਫ ਰਹੇ ਨੇ, ਜੱਜਸ ਰਹੇ ਨੇ, ਬਾਕੀ ਮਹਿਕਮਿਆਂ ਦੇ ਵਿੱਚ ਰਹੇ ਨੇ, ਤੋਂ ਉਹਨਾਂ ਨੂੰ ਕੋਈ ਪ੍ਰੋਬਲਮ ਨਹੀਂ ਹੈ।
ਬਿਲਕੁਲ। ਹੂੰ
ਇਹ ਪਾਕਿਸਤਾਨੀ ਚੀਫ ਦੀ ਜਿਹੜੀ ਸ਼ਰਾਰਤ ਹੈ ਕਿ ਉਹ ਸਾਡੇ ਹਿੰਦੂ ਮੁਸਲਮਾਨਾਂ ਨੂੰ ਵੀ ਇੱਕ ਕਿਸਮ ਦਾ ਭੜਕਾਉਣਾ ਚਾਹੁੰਦੇ ਨੇ ਤਾਂ ਕਿ ਉਹ ਹਿੰਦੂਆਂ ਦੇ ਨਾਲ ਕੋਆਪਰੇਸ਼ਨ ਘੱਟ ਕਰਨ ਤੇ ਆਪਣੇ ਆਪ ਨੂੰ ਅਲੱਗਾ ਸਮਝਣ।
ਹੂੰ
ਹਾਲਾਂਕਿ ਸਾਡੇ ਕੋਲ ਜਿਹੜੇ ਮੁਸਲਮਾਨ ਨੇ ਉਹ ਉਹਨਾਂ ਨਾਲੋਂ ਜ਼ਿਆਦਾ ਨੇ। ਤੋ ਇਹ ਉਹਨਾਂ ਦੀ ਗਲਤ ਜੋ ਜੋ ਸਟੇਟਮੈਂਟ ਹੈ, ਉਹ ਬਿਲਕੁਲ ਇਹਦੇ 'ਚ ਕੋਈ ਵਜ਼ਨ ਨਹੀਂ ਹੈ। ਇਹ ਸਿਰਫ ਭੜਕਾਊ ਸਟੇਟਮੈਂਟ ਹੈ ਔਰ ਇਹਦਾ ਕਿਸੇ ਤੇ ਕੋਈ ਅਸਰ ਨਹੀਂ ਹੋਣਾ ਚਾਹੀਦਾ, ਕਿਉਂਕਿ ਸਾਡਾ ਕੰਟਰੀ ਸੈਕੂਲਰ ਕੰਟਰੀ ਹੈ। ਇੱਥੇ ਧਰਮ ਦੀ ਕੋਈ ਮਹੱਤਤਾ ਨਹੀਂ ਹੈ। ਸਾਡੀ ਕਨਸਟੀਟਿਊਸ਼ਨਲ ਡੈਮੋਕ੍ਰੇਸੀ ਹੈ, ਜਿਹਦੇ ਵਿੱਚ ਸਾਰੇ ਲੋਕਾਂ ਨੂੰ ਇੱਕੋ ਜਿਹੇ ਹੱਕ ਨੇ, ਇੱਕੋ ਜਿਹੇ ਅਖਤਿਆਰ ਨੇ ਤੇ ਸਾਰੇ ਨੂੰ ਇੱਕੋ ਤਰੀਕੇ ਨਾਲ ਦੇਖਿਆ ਜਾ ਜਾਂਦਾ ਹੈ।
ਹੂੰ ਨਹੀਂ ਸਰ, ਮੈਂ ਇੱਕ ਹੋਰ ਚੀਜ਼ ਸਮਝਣੀ ਚਾਹ ਰਿਹਾ ਸੀ ਕਿ ਵਾਕਈ ਜਿਹੜੇ ਆਰਮੀ ਚੀਫ ਆ, ਉਸ ਦੀ ਸਟੇਟਮੈਂਟ ਦੇ ਨਾਲ ਜੋੜ ਕੇ ਦੇਖਿਆ ਜਾਵੇ ਇਸ ਹਮਲੇ ਨੂੰ, ਕਿਉਂਕਿ ਦੋ ਤਿੰਨ ਦਿਨ ਪਹਿਲਾਂ ਹੀ ਉਹ ਸਟੇਟਮੈਂਟ ਆਈ ਹੈ ਔਰ ਦੂਜੇ ਪਾਸੇ ਜਿਹੜੀ ਇਹ ਤਿਆਰੀ ਹੈ ਜਾਂ ਰੇਕੀ ਹੈ, ਉਹ ਅਪ੍ਰੈਲ ਦੇ ਪਹਿਲੇ ਹਫਤੇ 'ਚ ਹੋ ਚੁੱਕੀ ਸੀ ਔਰ ਜਿਸ ਤਰੀਕੇ ਨਾਲ ਅਟੈਕ ਕੀਤਾ ਗਿਆ, ਉਹ ਬਹੁਤ ਕਲੀਅਰ ਹੈ ਕਿ ਇਸ ਦੀ ਪਲੈਨਿੰਗ ਹੋਈ ਹੈ।
ਦੂਸਰਾ ਮੈਂ ਕਹਿਣਾ ਚਾਹੁੰਦਾ ਕਿ
ਇਹ ਪਲੈਨਿੰਗ ਇਹ ਵੀ ਨਹੀਂ ਹੈ ਕਿ ਪਿਛਲੇ ਚੌਵੀ ਘੰਟਿਆਂ ਦੇ ਵਿੱਚ ਹੋ ਗਈ। ਰੇਕੀ, ਕਿਹੜਾ ਇਲਾਕਾ ਹੋਵੇਗਾ, ਕੀ ਉੱਥੇ ਕਹਿਣਾ ਹੈ, ਉਹਨਾਂ ਨੇ ਆਪਣੇ ਹੈਲਮਟ ਪਾਏ ਹੋਏ ਸੀ, ਉਸ ਦੇ ਉੱਤੇ ਕੈਮਰੇ ਲੱਗੇ ਹੋਏ ਸੀ, ਪੂਰੇ ਪੁਲਿਸ ਦੀ ਵਰਦੀ ਦੇ ਵਿੱਚ ਸਨ, ਤਾਂ ਯਾਨੀ ਕਿ ਇੱਕ ਲੰਬੀ ਚੌੜਾ ਪਲੈਨਿੰਗ ਦੇ ਨਾਲ ਉਤਰੇ। ਤਾਂ ਕਿ ਆਰਮੀ ਚੀਫ ਦੀ ਸਟੇਟਮੈਂਟ ਨੂੰ ਡਾਇਰੈਕਟਲੀ ਜੋੜਿਆ ਜਾਵੇ।
ਇਹ
ਹਾਂਜੀ, ਮੈਂ ਇਹ ਕਹਿਣਾ ਚਾਹਾਂਗਾ ਇਹਦੇ 'ਚ ਜੋ ਤੁਸੀਂ ਗੱਲ ਕਹੀ ਹੈ।
ਬਿਲਕੁਲ ਬਿਲਕੁਲ ਇਹ ਆਰਮੀ ਚੀਫ ਦੀ ਸਟੇਟਮੈਂਟ ਦੇ ਨਾਲ ਜੋੜਿਆ ਜਾਵੇ, ਕਿਉਂਕਿ ਪੂਰੀ ਤਿਆਰੀ ਨਾਲ ਉਹ ਆਏ ਨੇ। ਪੂਰਾ ਉਹਨਾਂ ਨੂੰ ਪਤਾ ਸੀ ਕਿ ਜੋ ਟੂਰਿਸਟ ਹੈ, ਇਹ ਅਜੇ ਤੱਕ ਕਦੇ ਟਾਰਗੇਟ ਨਹੀਂ ਹੋਏ ਔਰ ਅਸੀਂ ਉਹਨਾਂ ਦੀ ਸਿਕਿਉਰਿਟੀ ਵਾਸਤੇ ਵੀ ਓਨੇ ਮੁਤਹਿਦ ਨਹੀਂ ਆ ਜਿੰਨੇ ਅਸੀਂ ਅਮਰਨਾਥ ਯਾਤਰਾ ਵਾਸਤੇ ਹੁੰਦੇ ਆ ਜਾਂ ਦੂਜੇ ਜਗ੍ਹਾ ਤੇ ਹੁੰਦੇ ਆ।
ਜੀ।
ਔਰ ਉਹਨਾਂ ਨੇ ਇਸ ਚੀਜ਼ ਦਾ ਫਾਇਦਾ ਉਠਾ ਕੇ ਪੂਰੀ ਤਿਆਰੀ ਦੇ ਨਾਲ ਟੂਰਿਸਟ ਨੂੰ ਅਟੈਕ ਕੀਤਾ ਤਾਂ ਕਿ ਲੋਕਲ ਜੋ ਕਸ਼ਮੀਰੀ ਹੈ, ਉਹਨਾਂ ਨੂੰ ਇਕਨੋਮਿਕ ਡੈਮੇਜ ਕੀਤਾ ਜਾਵੇ, ਉਹਨਾਂ ਦੀ ਇਕਨੋਮੀ ਨੂੰ ਡੈਮੇਜ ਕੀਤਾ ਜਾਵੇ ਔਰ ਉਹਨਾਂ ਨੂੰ ਗਰੀਬੀ ਵੱਲ ਦੁਬਾਰਾ ਧੱਕਿਆ ਜਾਏ, ਤਾਂ ਕਿ ਟੂਰਿਸਟ ਹਿੰਦੁਸਤਾਨ ਤੋਂ ਇੱਥੇ ਨਾ ਆਉਣ ਔਰ ਲੋਕਲ ਬੰਦਿਆਂ ਦਾ ਜਿਹੜਾ ਰੋਜੀ ਰੋਟੀ ਹੈ, ਉਹਦੇ ਤੇ ਨੈਗੇਟਿਵ ਅਸਰ ਹੋਵੇ। ਇਹ ਬਿਲਕੁਲ ਇੱਕ ਸੋਚੀ ਸਮਝੀ ਤਾਕਤ ਸਾਜ਼ਿਸ਼ ਦੇ ਅਗੇਂਸਟ ਹੈ ਔਰ ਕਿਉਂਕਿ ਜਿੰਨੇ ਟੈਰਰਿਸਟ ਨੇ, ਉਹਨਾਂ ਦਾ ਰਿਮੋਟ ਕੰਟਰੋਲ ਪਾਕਿਸਤਾਨ ਵਿੱਚ ਹੈ।
ਹੂੰ ਜੀ।
ਉਹ ਆਪਣੀ ਮਰਜ਼ੀ ਨਾਲ ਨਹੀਂ ਕੁਝ ਕਰਦੇ, ਉਹਨਾਂ ਨੂੰ ਪਿੱਛੋਂ ਰਿਮੋਟ ਕੰਟਰੋਲ ਦੱਬਿਆ ਜਾਂਦਾ ਔਰ ਉਹਦੇ ਮੁਤਾਬਕ ਉਹ ਕਰਦੇ ਨੇ।
ਹੂੰ
ਔਰ ਇਹ ਕਿੰਨੇ ਸਾਲਾਂ ਤੋਂ ਕੰਮ ਚੱਲ ਰਿਹਾ ਔਰ ਜਿੰਨਾ ਚਿਰ ਪਾਕਿਸਤਾਨ ਨੂੰ ਅਸੀਂ ਚੰਗੀ ਤਰ੍ਹਾਂ ਮੈਨੇਜ ਨਹੀਂ ਕਰਦੇ, ਇਹ terrorist ਅਟੈਕ ਹੁੰਦੇ ਰਹਿਣਗੇ ਔਰ ਥਾਊਜ਼ੈਂਡ ਕੱਟਸ ਦੀ ਜਿਹੜੀ ਉਹਨਾਂ ਦੀ ਸਟ੍ਰੈਟਜੀ ਹੈ, ਉਹ ਵਰਕ ਕਰਦੀ ਰਹੇਗੀ। ਔਰ ਇਸ ਕਰਕੇ ਸਾਨੂੰ ਇਹਦੇ ਅਗੇਂਸਟ ਜੋ ਹੈ ਬਿਲਕੁਲ ਉਹ ਕੰਮ ਕਰਨਾ ਚਾਹੀਦਾ ਤਾਂ ਕਿ ਇਹ ਸਭ ਕੁਝ ਬੰਦ ਹੋ ਜਾਏ।
ਨਿਤਿਨ ਸਰ, ਕੁਝ ਕਹਿ ਰਹੇ ਸੀ ਤੁਸੀਂ?
ਹਾਂਜੀ ਗੌਰਵ ਜੀ, ਮੈਂ ਇਹ ਕਹਿਣਾ, I want to add on ਜਿਹੜੇ ਬ੍ਰਿਗੇਡੀਅਰ ਸਾਹਿਬ ਨੇ ਕਿਹਾ ਹੈ। ਇੱਕ ਤਾਂ ਜਿਹੜਾ ਇਹ ਅਟੈਕ ਹੋਇਆ ਹੈ, ਇਹ ਐਲਸੀ ਦੇ ਲਾਗੇ ਕਿਤੇ ਨਹੀਂ ਹੋਇਆ, ਪੁਲਵਾਮਾ ਬਾਰਡਰ ਦੇ ਲਾਗੇ ਕਿਤੇ ਨਹੀਂ ਹੈ, ਲਾਈਨ ਆਫ ਕੰਟਰੋਲ ਦੇ ਲਾਗੇ ਨਹੀਂ ਹੈ, ਇਹ ਡੈਪਥ ਵਿੱਚ ਹੈ।
ਹੂੰ ਹੂੰ
ਤੋ ਜੋ ਵੀ ਇਨਫਿਲਟ੍ਰੇਸ਼ਨ ਹੋਈ ਹੈ, ਇਹ ਘੱਟੋ ਘੱਟ ਪੰਦਰਾਂ ਵੀਹ ਦਿਨ, ਮਹੀਨਾ ਪਹਿਲਾਂ ਹੋਈ ਹੈ। ਇਹ ਇਸ ਇਲਾਕੇ 'ਚ ਆਏ ਨੇ, ਜਿਸ ਤਰ੍ਹਾਂ ਤੁਸੀਂ ਕਿਹਾ, ਪਲੈਨਿੰਗ ਨਾਲ ਆਏ ਨੇ। ਇਹਨਾਂ ਦਾ ਰਿਮੋਟ ਕੰਟਰੋਲ ਉੱਥੇ ਹੀ ਹੈ, ਇਹਨਾਂ ਦੇ ਹੈਂਡਲਰ ਉਸ ਪਾਸੇ ਹੈਗੇ ਨੇ ਜਿਹੜੇ ਹੁਕਮ ਦੇ ਰਹੇ ਨੇ। ਇੱਥੇ ਆਏ ਨੇ, ਉਹ ਕੋਈ ਓਵਰਗਰਾਊਂਡ ਵਰਕਰ ਨਾਲ ਮਿਲੇ ਨੇ, ਕੋਈ ਸਲੀਪਰ ਸੈੱਲ ਮਿਲੇ ਨੇ, ਰਹੇ ਨੇ ਥੱਲੇ, ਚੰਗੀ ਤਰ੍ਹਾਂ ਰੈਕੀ ਕੀਤੀ ਹੈ। ਹੋ ਸਕਦਾ ਇੱਕ ਦੋ ਵਾਰ ਜਾ ਕੇ ਉੱਥੇ ਰੈਕੀ ਕੀਤੀ ਹੋਈ, ਕਦੀ ਰਿਹਰਸਲ ਕੀਤੀ ਹੋਈ, ਪੱਕੀ ਸਾਜ਼ਿਸ਼ ਨਾਲ ਹੋਈ ਹੈ।
ਹੂੰ
ਤੇ ਜਿਹੜੇ ਜਿਹੜੇ ਆਪਣਾ ਜਿਹੜੀ ਤੰਜ਼ੀਮ ਹੈ, ਇਹ ਲਸ਼ਕਰ ਤੈਯਬਾ ਨਾਲ ਜੁੜੀ ਹੋਈ ਹੈ। ਇਹ ਬਾਡੀ ਕੈਮ ਲਾ ਕਰਕੇ ਇਹ ਪਹਿਲਾਂ ਵੀ ਆਪਰੇਸ਼ਨ ਕਰਦੇ ਨੇ ਤੇ ਹਮੇਸ਼ਾ ਉਹਦੀ ਵੀਡੀਓ ਵੀ ਆਪਣੇ ਯੂਟਿਊਬ, ਆਪਣਾ ਸੋਸ਼ਲ ਮੀਡੀਆ ਚੈਨਲ ਤੇ ਚਲਾਉਂਦੇ ਨੇ। ਤੇ it is a well planned operation, ਇਹਦੇ ਵਿੱਚ ਕੋਈ ਸ਼ੱਕ ਨਹੀਂ ਤੇ ਹੈਂਡਲਰ ਜਿਹੜੇ ਹੈਗੇ ਨੇ ਕੰਟਰੋਲ ਕਰਦੇ।
ਹੂੰ
ਬੜੀ ਜਿਹੜੀ ਤੁਸੀਂ ਗੱਲ ਕਹੀ ਸੀ regarding Hindu Muslim unity in India, ਅੱਜ ਹੀ ਇਮਾਮ ਉਮਰ ਅਹਿਮਦ ਇਲਿਆਸੀ, ਜਿਹੜੇ ਚੀਫ ਇਮਾਮ ਹੈਗੇ ਆ ਆਲ ਇੰਡੀਆ ਇਮਾਮ ਐਸੋਸੀਏਸ਼ਨ ਦੇ, ਆਲ ਇੰਡੀਆ, ਉਹਨਾਂ ਦੇ ਥੱਲੇ ਸਾਢੇ ਪੰਜ ਲੱਖ ਮੌਸਕਸ ਆਉਂਦੀਆਂ, ਮਸਜਿਦਾਂ ਆਉਂਦੀਆਂ।
ਜੀ ਹੂੰ
ਉਹਨਾਂ ਨੇ ਕਿਹਾ ਹੈ ਕਿ ਅਸੀਂ ਹਰ ਮੁਸਲ ਹਰ ਮਸਜਿਦ ਤੋਂ ਅੱਜ ਤੋਂ ਐਲਾਨ ਕਰਾਂਗੇ ਕਿ ਇਸ ਦੀ ਨਿੰਦਾ ਕੀਤੀ ਜਾਏ ਜੋ ਐਕਸ਼ਨ ਹੋਇਆ ਹੈ। ਅੱਜ ਦੇ ਬਾਅਦ ਕੋਈ ਵੀ ਜੇ ਟੈਰਰਿਸਟ ਜਿਹਨੇ ਇੰਡੀਆ ਦੇ ਖਿਲਾਫ ਹਥਿਆਰ ਉਠਾਇਆ ਹੈ, ਉਹਦੀ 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 ਜਿਹੜੀ ਮਰਨ ਦੀ ਨਮਾਜ਼ ਜਿਹੜੀ ਹੈਗੀ ਹੈ, ਉਹ ਨਹੀਂ ਪੜ੍ਹੀ ਜਾਏਗੀ ਕਿਸੇ ਵੀ ਇਮਾਮ ਜਿਹੜੇ ਇਹਨਾਂ ਦੇ ਥੱਲੇ ਆਉਂਦੇ ਨੇ, ਤੇ ਉਹਨਾਂ ਨੂੰ ਹਿੰਦੁਸਤਾਨ ਦੀ ਜ਼ਮੀਨ 'ਚ ਕਿਤੇ ਵੀ ਬਰੀ ਨਹੀਂ ਕੀਤਾ ਜਾਏਗਾ। ਇਹ ਬਿਆਨ ਆਇਆ ਹੈ ਇਮਾਮ ਉਮਰ ਅਹਿਮਦ ਇਲਿਆਸੀ।
ਜੀ, ਠੀਕ ਹੈ, ਉਹ ਉਹ ਚੀਜ਼ ਕਲੀਅਰ ਹੋ ਰਹੀ ਹੈ।
ਇਹ ਬਹੁਤ
ਸਰ, ਮੈਂ ਇੱਕ ਦੋ ਹੋਰ ਪੁਆਇੰਟ ਤੁਹਾਡੇ ਤੋਂ ਜ਼ਰੂਰ ਸਮਝਣਾ ਚਾਹ ਰਿਹਾ ਔਰ ਬ੍ਰਿਗੇਡੀਅਰ ਸਰ ਤੋਂ ਵੀ। ਨਿਤਿਨ ਸਰ, ਪਹਿਲਾਂ ਤੁਹਾਡੇ ਤੋਂ, ਅਮਰਨਾਥ ਯਾਤਰਾ ਦੇ ਉੱਤੇ ਕੀ ਇਫੈਕਟ ਦੇਖਦੇ ਹੋ?
ਦੇਖੋ, ਐਸ ਫਾਰ ਅਮਰਨਾਥ ਯਾਤਰਾ ਕਦੇ ਵੀ ਜਦ ਵੀ ਕੁਝ ਵੀ ਹੋਇਆ, ਕਦੇ ਬੰਦ ਨਹੀਂ ਹੋਈ।
ਜੀ।
ਲੋਕ ਡਰਦੇ ਨੇ, ਥੋੜਾ ਸੰਭਲ ਕੇ ਆਣਗੇ, ਸਿਕਿਉਰਿਟੀ ਇਨਕਰੀਜ਼ ਹੋਏਗੀ, ਪਰ ਅਮਰਨਾਥ ਯਾਤਰਾ ਹੋਏਗੀ ਜਿਸ ਤਰ੍ਹਾਂ ਪਹਿਲਾਂ ਹੁੰਦੀ ਰਹੀ। ਜਿਹੜੇ ਰਾਹ 'ਚ ਪੰਡਾਲ ਲੱਗਦੇ ਸੀ, ਭੰਡਾਰੇ ਲੱਗਦੇ ਸੀ, ਉਹਨਾਂ ਦੇ ਥੋੜਾ ਜ਼ਿਆਦਾ ਸਿਕਿਉਰਿਟੀ ਹੋ ਜਾਏਗੀ, ਲੋਕਾਂ ਦੀ ਚੈਕਿੰਗ ਜ਼ਿਆਦਾ ਹੋਏਗੀ, ਪਰ ਅਮਰਨਾਥ ਯਾਤਰਾ ਹੋਏਗੀ, ਜ਼ਰੂਰ ਹੋਏਗੀ, ਸਿਕਿਉਰਿਟੀ ਵਧੇਗੀ। ਹਿੰਦੁਸਤਾਨੀਆਂ ਨੂੰ ਉਸ ਬਾਰੇ ਡਰਨ ਦੀ ਲੋੜ ਨਹੀਂ ਹੈ।
ਔਰ ਇਹ ਸਮਝਿਆ ਜਾਵੇ ਕਿ ਟੂਰਿਸਟ ਤੁਹਾਨੂੰ ਸ਼੍ਰੀਨਗਰ ਦੇ ਵਿੱਚ, ਪਹਿਲਗਾਮ ਦੇ ਵਿੱਚ ਹੁਣ ਨਜ਼ਰ ਨਹੀਂ ਆਉਣਗੇ?
ਨਹੀਂ, ਹੁਣ ਟੂਰਿਸਟ ਜਿਹੜੇ ਹੈਗੇ ਨੇ ਜਿਸ ਹਿਸਾਬ ਨਾਲ ਵਾਪਸ ਜਾ ਰਹੇ ਨੇ, ਮੇਰਾ ਬੇਟਾ ਖੁਦ ਆਪਣਾ ਹਨੀਮੂਨ ਮਨਾਉਣ ਵਾਸਤੇ ਪਹਿਲਗਾਮ ਹੀ ਜਾ ਰਿਹਾ ਸੀ, ਉਹਦੀ ਕੱਲ੍ਹ ਦੀ ਫਲਾਈਟ ਸੀ, ਮੈਂ ਖੁਦ ਉਹਦੀ ਫਲਾਈਟ ਕੈਂਸਲ ਕਰਾਈ ਹੈ।
ਜੀ। ਹੂੰ ਬਿਲਕੁਲ, ਮਤਲਬ
ਤੇ ਟੂਰਿਜ਼ਮ ਤੇ ਟੂਰਿਜ਼ਮ ਤੇ ਫਾਇਦਾ ਫਰਕ ਪਏਗਾ, ਕਿਉਂ ਨਹੀਂ ਪਏਗਾ?
ਹੂੰ ਮੈਂ ਉਹੀ ਸੋਚ ਰਿਹਾ ਕਿ ਬਿਲਕੁਲ ਇੱਕ ਇੱਕ ਤਰੀਕੇ ਨਾਲ ਸੰਨਾਟਾ ਪਸਰ ਜਾਏਗਾ ਉੱਥੇ ਸੜਕਾਂ ਦੇ ਉੱਤੇ।
ਹੁਣ ਟੂਰਿਸਟ ਜਿਹੜਾ ਹੈ,
ਇਸ ਦੇ ਵਿੱਚ ਤਾਂ ਕੋਈ ਦੋ ਰਾਏ ਨਹੀਂ ਕਿ ਪਹਿਲਗਾਮ ਦੇ ਵਿੱਚ ਬਿਜ਼ਨਸ ਇਕਨੋਮੀ ਦੇ ਪੁਆਇੰਟ ਆਫ ਐਂਗਲ ਤੋਂ ਤਾਂ ਬਹੁਤ ਜ਼ਬਰਦਸਤ ਇਫੈਕਟ ਹੋਏਗਾ ਇਸ ਦਾ।
ਨਾ ਸਿਰਫ ਪਹਿਲਗਾਮ ਤੇ, ਪੂਰੀ ਵੈਲੀ ਵਿੱਚ ਪਏਗਾ, ਸੋਨਮਰਗ, ਗੁਲਮਰਗ, ਜਿਹੜੇ ਵੀ ਟੂਰਿਸਟ ਅਟਰੈਕਸ਼ਨ ਏਰੀਆਜ਼ ਹੈਗੇ ਨੇ, ਸਭ ਦੇ ਉੱਪਰ ਫਰਕ ਪਏਗਾ।
ਜੀ। ਹੂੰ
ਤੇ ਉਹ ਫਰਕ ਪਏਗਾ ਤੇ ਜਿਹੜੇ ਉੱਥੇ ਸ਼ਿਕਾਰੇ ਵਾਲੇ ਨੇ, ਘੋੜੇ ਵਾਲੇ ਨੇ, ਟੈਕਸੀਆਂ ਵਾਲੇ ਨੇ, ਹੋਟਲ ਇੰਡਸਟਰੀ ਜਿਹੜੀ ਪੂਰੀ ਚੱਲਦੀ ਹੈ, ਪੂਰੀ ਟੂਰਿਜ਼ਮ ਇਕਨੋਮੀ ਜਿਹੜੀ ਹੈਗੀ ਹੈ, ਉਹਦੇ ਉੱਪਰ ਫਰਕ ਪੜੇਗਾ। ਜਿਹੜਾ ਆਪਣਾ ਉਹਨਾਂ ਦਾ ਜਿਹੜਾ ਇਕਨੋਮੀ ਜਿਹੜੀ ਚੱਲ ਰਹੀ ਸੀ, ਉਹ ਮੰਨ ਕੇ ਚੱਲੋ ਚਾਰ ਪੰਜ ਸਾਲ ਪਿੱਛੇ ਹੋ ਜਾਏਗੀ।
ਹੂੰ ਮੈਂ ਸੋਚ ਰਿਹਾ ਕਿ ਦੇਖੋ, ਜਿਹੜਾ ਉਹ ਘੋੜਾ ਚਲਾ ਰਿਹਾ ਹੋਏਗਾ, ਕੋਈ ਟੈਕਸੀ ਚਲਾ ਰਿਹਾ ਹੋਏਗਾ, ਉਹਨਾਂ ਦਾ ਵਿਚਾਰਿਆਂ ਦਾ ਕੀ ਕਸੂਰ? ਔਰ ਜਿਨ੍ਹਾਂ ਨੇ ਪੂਰਾ ਦਿਨ ਦਿਹਾੜੀ ਕਰਕੇ ਪੰਜ ਸੱਤ ਸੌ ਹਜ਼ਾਰ ਰੁਪਏ ਕਮਾ ਕੇ ਆਪਣਾ ਪਰਿਵਾਰ ਚਲਾਉਣਾ ਹੈ ਜਾਂ ਜੋ ਚਲਾ ਰਹੇ ਸੀ, ਉਹਨਾਂ ਨੂੰ ਇੱਕੋ ਦਮ ਪਤਾ ਲੱਗਿਆ ਕਿ ਹੁਣ ਸਾਡਾ ਅੱਜ ਤੋਂ ਬਿਲਕੁਲ ਜ਼ੀਰੋ। ਇਹ ਵੀ ਹੈ ਨਾ ਕਿ ਚਲੋ ਹੋ ਸਕਦਾ ਹੈ ਕਿ ਇੱਕ ਦਿਨ ਹਜ਼ਾਰ ਕਮਾਏ, ਕਿਸ ਦਿਨ ਪੰਜ ਸੌ ਕਮਾ ਲਏ, ਕਿਸ ਦਿਨ ਦੋ ਸੌ, ਤਿੰਨ ਸੌ ਜਾਂ ਸੌ ਰੁਪਏ ਕਮਾ ਲਿਆ, ਪਰ ਇਹ ਪਤਾ ਨਹੀਂ ਅਗਲੇ ਕਿੰਨੇ ਦਿਨ ਜ਼ੀਰੋ ਕਮਾਈ ਉਹਨਾਂ ਦੀ ਹੋਏਗੀ। ਉਹਨਾਂ ਦੇ ਉੱਤੇ ਕਿੰਨਾ ਵੱਡਾ ਡੈਂਟ ਹੈ, ਇਸ ਨੂੰ ਵੀ ਮਹਿਸੂਸ ਕੀਤਾ ਜਾ ਸਕਦਾ ਕਿ ਉਸ ਇਲਾਕੇ ਦੇ ਵਿੱਚ ਕੋਈ ਕਿਉਂ ਜਾਏਗਾ। ਜਿੰਨਾ ਮਰਜ਼ੀ ਖੂਬਸੂਰਤ ਨਜ਼ਾਰਾ ਹੋਵੇ ਕੁਦਰਤ ਦਾ, ਪਰ ਲੋਕ ਸੋਚਣਗੇ ਕਿ ਸਾਡੀ ਜਾਨ ਤੋਂ ਵੱਧ ਕੇ ਤਾਂ ਕੁਝ ਵੀ ਨਹੀਂ, ਅਸੀਂ ਕਿਉਂ ਜਾਈਏ। ਜਿਵੇਂ ਤੁਸੀਂ ਆਲਰੇਡੀ ਜ਼ਿਕਰ ਕੀਤਾ ਕਿ ਤੁਹਾਡੇ ਪਰਿਵਾਰ ਦੇ ਮੈਂਬਰ ਜਾਣ ਲੱਗੇ ਸੀ, ਤੁਸੀਂ ਫਲਾਈਟ ਕੈਂਸਲ ਕਰਵਾਈ ਹੈ। ਮੈਂ ਇੱਕ ਫਾਈਨਲ ਕਮੈਂਟ ਬ੍ਰਿਗੇਡੀਅਰ ਸਰ ਤੁਹਾਡੇ ਤੋਂ ਲੈਣਾ ਚਾਹਾਂਗਾ, ਇੰਟੈਲੀਜੈਂਸ ਫੇਲਿਅਰ ਹੈ ਜਾਂ ਨਹੀਂ? ਅਸੀਂ ਸਾਰਾ ਕੁਝ ਪਾਕਿਸਤਾਨ ਦੇ ਸਿਰ ਮੜ੍ਹ ਦਈਏ ਕਿ ਇਹਨਾਂ ਨੇ ਕਰਵਾ ਦਿੱਤਾ, ਇਹਨਾਂ ਨੇ ਪਲੈਨਿੰਗ ਕਰ ਦਿੱਤੀ, ਇਹਨਾਂ ਨੇ ਇਹ ਕਰ ਦਿੱਤਾ, ਇਹਨਾਂ ਨੇ ਉਹ ਕਰ ਦਿੱਤਾ। ਸਾਡੀਆਂ ਆਰਮੀ ਇੰਟੈਲੀਜੈਂਸ, ਸਾਡੀਆਂ ਜਿਹੜੀਆਂ ਹੋਰ ਸੁਰੱਖਿਆ ਏਜੰਸੀਆਂ ਨੇ, ਉਹ ਕੀ ਕਰ ਰਹੀਆਂ ਨੇ?
ਦੇਖੋ, ਜਿਸ ਤਰ੍ਹਾਂ ਮੈਂ ਪਹਿਲਾਂ ਕਿਹਾ ਕਿ ਟੂਰਿਸਟ ਦੇ ਅਗੇਂਸਟ ਕੋਈ ਅਟੈਕ ਨਹੀਂ ਹੋਇਆ ਸੀ, ਬਲਕਿ ਉਹਨਾਂ ਦੇ ਟੈਰਰਿਸਟ ਨੂੰ ਇੰਸਟਰਕਸ਼ਨ ਸੀ ਕਿ ਟੂਰਿਜ਼ਮ ਨੂੰ ਡਿਸਰਪਟ ਨਹੀਂ ਕਰਨਾ।
ਹੂੰ
ਇਸ ਕਰਕੇ ਸਾਡੇ ਵਿੱਚ ਇੱਕ ਕਿਸਮ ਦੀ ਕੰਪਲੀਸੈਂਸੀ ਆ ਗਈ। ਬਿਲਕੁਲ ਠੀਕ ਹੈ ਕਿ ਇਹ ਇੰਟੈਲੀਜੈਂਸ ਫੇਲਿਅਰ ਹੈ। ਇਹ ਇਸ ਅਟੈਕ ਬਾਰੇ ਅਗਰ ਸਾਨੂੰ ਪਹਿਲਾਂ ਪਤਾ ਹੁੰਦਾ ਤੇ ਅਸੀਂ ਉਹਦੇ ਤੇ ਸਿਕਿਉਰਿਟੀ ਪੂਰੀ ਉਹਦੇ ਕਰਦੇ ਤੇ ਇਹ ਚੀਜ਼ਾਂ ਨਹੀਂ ਹੁੰਦੀਆਂ ਨੇ।
ਜੀ ਹੂੰ
ਇਹ ਸਿਰਫ ਪਿਓਰ ਐਂਡ ਸਿੰਪਲ ਇੱਕ ਕਿਸਮ ਦੀ ਕੰਪਲੀਸੈਂਸੀ ਹੈ ਕਿ ਪਹਿਲੇ ਇੰਨੇ ਸਾਲਾਂ 'ਚ ਟੂਰਿਸਟ ਦੇ ਉੱਤੇ ਅਟੈਕ ਨਹੀਂ ਹੋਇਆ, ਨਾ ਗੁਲਮਰਗ, ਨਾ ਸੋਨਾਮਰਗ, ਨਾ ਪਹਿਲਗਾਮ, ਨਾ ਦੂਜੀ ਹੋਰ ਜਗ੍ਹਾ ਤੇ।
ਜੀ
ਇਸ ਕਰਕੇ ਅਸੀਂ ਕੰਪਲੇਸੈਂਟ ਹੋ ਗਏ ਔਰ ਉਸ ਕੰਪਲੀਸੈਂਸੀ ਦਾ ਇਹ ਰਿਜ਼ਲਟ ਹੈ ਕਿ ਜਿਹੜੀ ਪਰਸੋਂ ਇਤਨੀ ਦਰਦਨਾਕ ਘਟਨਾ ਹੋਈ ਹੈ। ਇਹਦੇ 'ਚ ਕੋਈ ਸ਼ੱਕ ਨਹੀਂ, ਇਹ ਇੰਟੈਲੀਜੈਂਸ ਦੀ ਇੱਕ ਘਾਟ ਹੈ ਤੇ ਕੰਪਲੀਸੈਂਸੀ ਹੈ।
ਠੀਕ ਹੈ ਸਰ, ਮੈਂ ਇੱਕ ਹੋਰ ਚੀਜ਼ ਜਾਣਨੀ ਚਾਹ ਰਿਹਾ ਹਾਂ ਕਿ ਕਿਉਂਕਿ ਪੰਜਾਬ ਬਾਰਡਰ ਸਟੇਟ ਹੈ, ਪੰਜਾਬ ਦੇ ਉੱਤੇ ਕਿਸ ਤਰੀਕੇ ਦਾ ਇਫੈਕਟ ਦੇਖਦੇ ਹੋ ਤੁਸੀਂ?
ਨੈਕਸਟ,
ਜੋ ਡਿਪਲੋਮੈਟਿਕ ਤੁਸੀਂ ਜ਼ਿਕਰ ਕਰ ਰਹੇ ਸੀ, ਨਿਤਿਨ ਸਰ ਵੀ ਜ਼ਿਕਰ ਕਰ ਰਹੇ ਨੇ, ਜਦੋਂ ਡਿਪਲੋਮੈਟਿਕ ਦਾ ਗੱਲ ਹੁੰਦੀ ਹੈ ਤਾਂ ਪੰਜਾਬ ਦਾ ਵਪਾਰ ਆਲਰੇਡੀ ਟ੍ਰੇਡ ਬੰਦ ਹੈ ਪਾਕਿਸਤਾਨ ਦੇ ਨਾਲ, ਪਰ ਜਦੋਂ ਨਨਕਾਣਾ ਸਾਹਿਬ ਜਾਣਾ ਹੋਵੇ ਜਾਂ ਹੋਰ ਗੁਰੂ ਧਾਮਾਂ ਦੇ ਦਰਸ਼ਨ ਕਰਨੇ ਹੋਣ ਤਾਂ ਵੀਜ਼ਾ ਇੱਥੋਂ ਮਿਲ ਜਾਂਦਾ। ਹੁਣੇ ਵਿਸਾਖੀ ਦੇ ਮੌਕੇ ਦੇ ਉੱਤੇ ਛੇ ਹਜ਼ਾਰ ਲੋਕਾਂ ਨੂੰ ਵੀਜ਼ਾ ਮਿਲਿਆ ਸੀ, ਔਰ ਕਰਤਾਰਪੁਰ ਸਾਹਿਬ ਜਾਣਾ ਹੋਵੇ ਲਾਂਘਾ ਬਣ ਚੁੱਕਿਆ ਹੈ। ਤੇ ਜਦੋਂ ਡਿਪਲੋਮੈਟ ਤਰੀਕੇ ਨਾਲ ਐਕਸ਼ਨ ਲੈਣ ਦੀ ਗੱਲ ਆਉਂਦੀ ਹੈ ਤਾਂ ਸਭ ਤੋਂ ਪਹਿਲਾਂ ਜ਼ਿਕਰ ਜਾਂ ਦਿਮਾਗ ਦੇ ਵਿੱਚ ਇਹੀ ਗੱਲ ਆਉਂਦੀ ਹੈ ਕਿ ਕਿਤੇ ਉੱਧਰ ਜਾਣਾ ਮੁਸ਼ਕਿਲ ਜਾਂ ਬੰਦ ਨਾ ਹੋ ਜਾਵੇ। ਜੇ ਬੰਦ ਹੋਏਗਾ ਤਾਂ ਸਭ ਤੋਂ ਵੱਧ ਇਫੈਕਟਡ ਹੋਣਗੇ ਪੰਜਾਬੀ।
ਦੇਖੋ, ਇਸ ਤਰ੍ਹਾਂ ਨੇਸ਼ਨ ਵਾਸਤੇ ਕੁਛ ਨਾ ਕੁਛ ਕੁਰਬਾਨੀਆਂ ਦੇਣੀਆਂ ਪੈਂਦੀਆਂ ਨੇ। ਅਗਰ ਡਿਪਲੋਮੈਟਿਕਲੀ ਤਰੀਕੇ ਨਾਲ ਅਸੀਂ ਪਾਕਿਸਤਾਨ ਨਾਲ ਸਾਰੇ ਸਬੰਧ ਤੋੜ ਲੈਂਦੇ ਹਾਂ, ਅਗਰ ਸਾਡਾ ਗੁਰੂ ਧਾਮਾਂ ਤੇ ਜਾਣਾ ਬੰਦ ਹੋ ਜਾਂਦਾ ਤਾਂ ਕੋਈ ਫਰਕ ਨਹੀਂ ਪੈਂਦਾ।
ਜੀ
ਇੰਨੇ ਸਾਲ ਅਸੀਂ ਪਹਿਲਾਂ ਕਰਤਾਰਪੁਰ ਸਾਹਿਬ ਨਹੀਂ ਗਏ, ਦੂਰੋਂ ਦੂਰਬੀਨ ਨਾਲ ਦਰਸ਼ਨ ਕਰਦੇ ਰਹੇ, ਅਸੀਂ ਉਸ ਤਰ੍ਹਾਂ ਕਰ ਸਕਦੇ ਹਾਂ। ਤੋ ਇਸ ਕਰਕੇ ਇਹ ਜਿਹੜੀ ਛੋਟੀ ਇਨਕਨਵੀਨੀਅੰਸ ਹੈ, ਇਹਦੇ ਬਾਰੇ ਸਾਨੂੰ ਬਿਲਕੁਲ ਫਿਕਰ ਨਹੀਂ ਕਰਨਾ ਚਾਹੀਦਾ।
ਹੂੰ
ਸਾਨੂੰ ਲਾਰਜਰ ਪਿਕਚਰ ਦੇਖਣੀ ਚਾਹੀਦੀ ਹੈ, ਓਵਰਆਲ ਪਿਕਚਰ ਦੇਖਣੀ ਚਾਹੀਦੀ ਹੈ।
ਜੀ
ਅਗਰ ਛੋਟੇ ਕਿਸੇ ਹਿੱਸੇ ਨੂੰ ਜਾਂ ਕਿਸੇ ਦੇ ਛੋਟੀ ਕਮਿਊਨਿਟੀ ਨੂੰ ਕੁਛ ਦੇਰ ਵਾਸਤੇ ਕੋਈ ਇਨਕਨਵੀਨੀਅੰਸ ਹੋ ਹੈ ਤਾਂ ਉਹ ਸਾਨੂੰ ਝੱਲ ਲੈਣੀ ਚਾਹੀਦੀ ਹੈ, ਉਹ ਕੋਈ ਵੱਡੀ ਗੱਲ ਨਹੀਂ ਹੈ। ਅਗਰ ਅਸੀਂ ਪਹਿਲੇ ਇੰਨੇ ਸਾਲ ਕਰਤਾਰ ਸਾਹਿਬ ਕਰਤਾਰਪੁਰ ਸਾਹਿਬ ਦੇ ਦਰਸ਼ਨ ਨਹੀਂ ਕੀਤੇ, ਅਸੀਂ ਇੱਕ ਦੋ ਸਾਲ ਹੋਰ ਵੀ ਰੁਕ ਸਕਦੇ ਹਾਂ, ਕੋਈ ਕੋਈ ਵੱਡੀ ਗੱਲ ਨਹੀਂ ਹੈ।
ਹੂੰ
ਔਰ ਇਹ ਸਾਡੀ ਕੈਲਕੂਲੇਸ਼ਨ ਦੇ ਵਿੱਚ ਨਹੀਂ ਹੋਣਾ ਚਾਹੀਦਾ।
ਠੀਕ ਹੈ। ਹੂੰ
ਸਾਡੀ ਕੈਲਕੂਲੇਸ਼ਨ ਦੇ ਵਿੱਚ ਵੱਡੀ ਪਿਕਚਰ ਆਉਣੀ ਚਾਹੀਦੀ ਹੈ ਕਿ ਪਾਕਿਸਤਾਨ ਨੂੰ ਕਿਸ ਤਰੀਕੇ ਨਾਲ ਕਾਬੂ ਕੀਤਾ ਜਾਵੇ ਤਾਂ ਕਿ ਉਹ ਇਹ ਸਭ ਜਿਹੜੀ ਉਹਨਾਂ ਨੇ ਸਟ੍ਰੈਟਜੀ ਤੇ ਟੈਕਟਿਕਸ ਬਣਾਏ ਉਹਨੂੰ ਬੰਦ ਕਰਨ, ਔਰ ਉਹਦੇ ਉੱਤੇ ਸਾਨੂੰ ਜ਼ੋਰ ਲਾਉਣਾ ਚਾਹੀਦਾ, ਨਾ ਕਿ ਛੋਟੀਆਂ ਛੋਟੀਆਂ ਗੱਲਾਂ ਕਿ ਡਿਪਲੋਮੇਸੀ ਨਾਲ ਬੰਦ ਹੋ ਜਾਏਗਾ, ਇਹ ਹੋ ਜਾਏਗਾ, ਉਹ ਹੋ ਜਾਏਗਾ।
ਜੀ ਹੂੰ
ਉਹ ਥੋੜੀ ਸੈਕਰੀਫਾਈਸ ਸਾਨੂੰ ਕਰਨੀ ਚਾਹੀਦੀ ਹੈ ਔਰ ਨੈਸ਼ਨਲ ਇੰਟਰਸਟ ਦੇ ਵਿੱਚ ਜਿਹੜੀ ਵੀ ਕੋਈ ਸੈਕਰੀਫਾਈਸ ਹੈ ਉਹ ਵੱਡੀ ਨਹੀਂ ਹੁੰਦੀ, ਉਹ ਸਾਨੂੰ ਨੈਸ਼ਨਲ ਇੰਟਰਸਟ ਅਪਹੋਲਡ ਕਰਨਾ ਚਾਹੀਦਾ।
ਹੂੰ ਠੀਕ ਹੈ। ਚਲੋ ਮੈਂ ਇੱਕ ਆਖਰੀ ਰਿਐਕਸ਼ਨ ਨਿਤਿਨ ਸਰ ਤੁਹਾਡਾ ਵੀ, ਪੰਜਾਬ ਦੇ ਉੱਤੇ ਇਫੈਕਟ ਤੁਹਾਨੂੰ ਨਜ਼ਰ ਆ ਰਿਹਾ ਕੋਈ ਇਸ ਪੂਰੀ ਘਟਨਾ ਦਾ?
ਮੈਂ ਉਸ ਤੋਂ ਹਾਂ, ਪਰ ਇੱਕ ਪਹਿਲਾਂ ਮੈਂ ਜੋ ਬ੍ਰਿਗੇਡੀਅਰ ਸਾਹਿਬ ਨੇ ਗੱਲ ਕਹੀ ਇੰਟੈਲੀਜੈਂਸ ਫੇਲਿਅਰ ਬਾਰੇ, ਉਹਦੇ ਚ ਮੇਰਾ ਥੋੜਾ ਜਿਹਾ ਥੋੜਾ ਜਿਹਾ ਡਿਫਰੈਂਸ ਓਪੀਨੀਅਨ ਹੈ। ਦੇਖੋ, ਇੰਟੈਲੀਜੈਂਸ ਆਂਦੀ ਹੈ ਜਿਹੜੀ, ਉਹ ਬਹੁਤ ਆਂਦੀ ਹੈ। ਇਹ ਮੰਨ ਕੇ ਚਲੋ ਕਿ ਜੇ ਸੌ ਤੁਹਾਡੇ ਕੋਲ ਇੰਟੈਲੀਜੈਂਸ ਰਿਪੋਰਟ ਆਂਦੀ ਹੈ, ਉਹਦੇ ਚੋਂ ਜਿਹੜੀ ਇੰਟੈਲੀਜੈਂਸ ਏਜੰਸੀ ਰਿਪੋਰਟਾਂ ਦਿੰਦੀ ਹੈ, ਉਹਦੇ ਚੋਂ ਪੰਜਾਹ ਪਰਸੈਂਟ ਜਿਹੜੀ ਹੈਗੀਆਂ ਉਹਨਾਂ ਦੇ ਉੱਪਰ ਕੰਮ ਕੀਤਾ ਜਾਂਦਾ, ਪੰਜਾਹ ਪਰਸੈਂਟ ਰੁਕ ਵੀ ਜਾਂਦੀ ਹੈ।
ਹੂੰ
ਵਿੱਚੋਂ ਕਈ ਵਾਰ ਹੋ ਜਾਂਦਾ ਹੈ ਕਿ ਨਿਕਲ ਗਈ, ਕਿਸੇ ਨੇ ਧਿਆਨ ਨਹੀਂ ਦਿੱਤਾ। ਇੰਟੈਲੀਜੈਂਸ ਦੇ ਇਲਾਵਾ ਇੱਕ ਹੋਰ ਚੀਜ਼ ਹੁੰਦੀ ਹੈ, ਉਹਦੇ ਇੰਟੈਲੀਜੈਂਸ ਦੇ ਉੱਪਰ ਐਕਸ਼ਨ ਕਰਨਾ ਜਾਂ ਐਨਾਲਿਸਿਸ ਕਰਨਾ, ਕਿਉਂਕਿ ਜੇ ਤੁਹਾਡੇ ਕੋਲ ਸੌ ਖਬਰ ਆਏ, ਤੁਸੀਂ ਸੌ ਦੇ ਉੱਪਰ ਤਾਂ ਰਿਐਕਟ ਨਹੀਂ ਕਰ ਸਕਦੇ।
ਹੂੰ
ਜੋ ਜੋ ਅਹੁਦੇਦਾਰ ਬੈਠੇ ਨੇ, ਜਿਹੜੇ ਬੈਠੇ ਨੇ, ਸੀਨੀਅਰ ਅਫਸਰ ਬੈਠੇ ਨੇ, ਉਹ ਡਿਸਾਈਡ ਕਰਦੇ ਨੇ, ਹਾਂ ਵੀ ਇਹਦੇ ਉੱਪਰ ਐਕਸ਼ਨ ਹੋ ਸਕਦਾ, ਇਹਦੇ ਉੱਪਰ ਸੌ ਦੇ ਸੌ ਦੇ ਉੱਪਰ ਐਕਸ਼ਨ ਨਹੀਂ ਕਰ ਸਕਦੇ। ਪਰ ਇਹਦਾ ਇਹ ਮਤਲਬ ਨਹੀਂ ਕਿ it is a complete intelligence failure, ਕਿ ਪੂਰੇ ਕੋਲੈਪਸ ਕਰ ਕਿਤੇ ਨਾ ਕਿਤੇ ਲੈਪਸ ਹੋਇਆ ਹੈ, ਪਰ ਕੰਪਲੀਟ ਇੰਟੈਲੀਜੈਂਸ ਫੇਲਿਅਰ ਮੈਂ ਨਹੀਂ ਮੰਨਦਾ, ਕਿਉਂਕਿ ਇੱਕ ਘਟਨਾ ਦੇ ਪਿੱਛੇ ਹੋ ਸਕਦਾ ਪੰਜਾਹ ਘਟਨਾ ਅਸੀਂ ਇੰਟੈਲੀਜੈਂਸ ਕਰਕੇ ਰੋਕੀਆਂ ਵੀ ਗਈਆਂ।
ਹੂੰ
ਐਸ ਫਾਰ ਐਸ ਪੰਜਾਬ ਦੇ ਉੱਪਰ ਫਰਕ ਪੈਂਦਾ ਹੈ, ਇਮੀਡੀਏਟ ਮੈਨੂੰ ਨਹੀਂ ਲੱਗਦਾ ਪੰਜਾਬ ਦੇ ਉੱਪਰ ਕੋਈ ਫਰਕ ਖਾਸ ਪਏਗਾ। ਸਾਡੇ ਕੰਮ ਸਾਡੇ ਜੋ ਹਿਸਾਬ ਕਿਤਾਬ ਇੱਥੇ ਹੋ ਰਿਹਾ ਜਾਂ ਖੌਫ ਦਾ ਮਾਹੌਲ ਹੋਏਗਾ, ਬਲਕਿ ਇਹਦੇ ਨਾਲ ਇਹੀ ਹੋਏਗਾ ਕਿ ਸਾਡੇ ਜਿਹੜੇ ਸਿਕਿਉਰਿਟੀ ਏਜੰਸੀਜ਼ ਹੈਗੀਆਂ ਪੰਜਾਬ 'ਚ, ਉਹਨਾਂ ਦੇ ਬਾਰਡਰ ਜ਼ਿਆਦਾ ਮੁਸਤੈਦ ਹੋ ਜਾਣਗੇ। ਪਰ ਇੰਟਰਨਲੀ ਇੰਨਾ ਫਰਕ ਨਹੀਂ ਪਏਗਾ, ਕਿਉਂਕਿ ਪਾਕਿਸਤਾਨ ਨੂੰ ਪਤਾ ਹੈ ਕਿ ਜੇ ਉੱਥੇ ਐਕਟਿਵ ਹੋ ਗਏ ਨੇ ਤੇ ਜੋ ਵੀ ਇੱਥੇ ਕੁਝ ਕਰਨ ਦੀ ਕੋਸ਼ਿਸ਼ ਕਰ ਰਹੇ ਨੇ ਉਹ ਥੋੜਾ ਕੰਟਰੋਲ ਚ ਆਏਗਾ।
ਹੂੰ।
ਨਾਰਕੋਟਿਕਸ ਦਾ ਮੈਂ ਕਹਿ ਨਹੀਂ ਸਕਦਾ, ਲੇਕਿਨ ਆਰਮਜ਼, ਐਮੂਨੀਸ਼ਨ, ਟੈਰਰਿਜ਼ਮ ਉਹ ਉੱਥੇ ਕੰਟਰੋਲ ਹੋਏਗਾ, ਪਰ ਜਿਹੜਾ ਕਠੂਆ ਸੈਕਟਰ ਹੈ ਉਹਦੇ ਉੱਪਰ ਮੁਸਤੈਦ ਹੋਣ ਦੀ ਜ਼ਿਆਦਾ ਜ਼ਰੂਰਤ ਹੈ।